ਆਪਾਂ ਕੱਚੇ ਰਾਹਾਂ ਦੇ ਵਿੱਚ, ਕੱਚੇ ਰਾਹ ਦੇ ਵਿੱਚ ਧੂੜ ਮਿੱਟੀ ਬਹੁਤ ਹੈ। ਬੁਰਾ ਹਾਲ ਹੈ ਰਾਹ ਦਾ। ਰਾਹਾਂ ਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹ ਰਾਹ ਪੱਕਾ ਹੋਵੇ। ਕੱਚਾ ਰਾਹ ਹੈਗਾ। ਰਾਹ ਦੇ ਵਿੱਚ ਆਵਾਜਾਈ ਦੇ ਲੋਕਾਂ ਨੂੰ ਬਹੁਤ ਤਕਲੀਫ ਹੈ ਜੀ। ਵੇਖ ਸਕਦੇ ਹੋ ਕੱਚਾ ਰਾਹ। ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਕੱਚਾ ਰਾਹ ਛੱਡਿਆ ਨਹੀਂ ਕੋਈ। ਬਹੁਤ ਕੱਚੇ ਰਾਹ ਨੇ ਹਲੇ। ਸਰਕਾਰ ਨੂੰ ਚਾਹੀਦਾ ਵੀ ਸੜਕ ਬਣਾਈ ਜਾਵੇ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ। ਝੱਟ ਜਾ ਮਾਮਾ।